ਜਿੱਦਾਂ ਵੀ ਸੀਗੇ, ਚਾਹੇ ਆਪਾਂ ਗਰੀਬ ਸੀਗੇ, ਪਰ ਆਪਾਂ ਆਪਣੀ ਫੈਮਿਲੀ 'ਚ ਖੁਸ਼ ਸੀਗੇ ਕਿ ਮ- ਆਪਾਂ ਘਰ ਜੋ ਵੀ ਸੀ ਮਿਹਨਤ ਕਰਕੇ ਰੋਟੀ ਖਾਂਦੇ ਸੀਗੇ, ਵਧੀਆ ਸਾਡਾ ਗੁਜ਼ਾਰਾ ਹੁੰਦਾ ਸੀ। ਅੱਗੇ ਵੀ ਹੁੰਦਾ ਸੀ, ਹੁਣ ਵੀ ਪਰਮਾਤਮਾ ਦੀ ਮਿਹਰ ਨਾਲ ਹੋ ਹੀ ਜਾਏਗਾ। ਬਾਬਾ ਦੀਪ ਸਿੰਘ ਦੀ ਨਜ਼ਰ ਹੋਣੀ ਚਾਹੀਦੀ ਹੈ।
ਕਿੰਨਾ ਕੁ ਵਿਸ਼ਵਾਸ ਹੈ ਰੱਬ ਤੇ ਕਿ ਰੱਬ ਹੱਥ ਫੜਦਾ, ਬਾਂਹ ਬੰਨ੍ਹਦਾ, ਮੁਸ਼ਕਿਲ ਸਮਾਂ ਦਿੰਦਾ ਤੇ ਚੰਗਾ ਵੀ ਦਿੰਦਾ?
ਮੈਨੂੰ ਬਾਬਾ ਦੀਪ ਸਿੰਘ ਤੇ ਬਹੁਤ ਭਰੋਸਾ ਵਾ, ਕਿਉਂਕਿ ਮੈਨੂੰ ਅ, ਜਦੋਂ ਮੇਰੇ ਹਸਬੰਡ ਦਾ ਐਕਸੀਡੈਂਟ ਹੋਇਆ ਸੀ ਨਾ, ਤੇ ਮੈਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ, ਕਹਿੰਦੇ ਕਿ ਨਹੀਂ, ਇਹ ਨਹੀਂ ਬਚ ਸਕਦੇ। ਮਤਲਬ ਉਹਨਾਂ ਨੇ ਇੱਕ ਹਿਸਾਬ ਦਾ ਉਹਨਾਂ ਨੇ ਕਿਹਾ ਕਿ ਇਹਨੂੰ ਲੈ ਜਾਓ ਤੁਸੀਂ ਘਰੇ, ਸੇਵਾ ਕਰ ਲਓ ਇਹਦੀ ਜਿੰਨੀ ਵੀ ਹੋ ਸਕਦੀ, ਨਹੀਂ ਬਚਣਗੇ। ਪਰ ਨਹੀਂ, ਮੈਨੂੰ ਬਾਬਾ ਦੀਪ ਸਿੰਘ ਤੇ ਭਰੋਸਾ ਸੀਗਾ ਕਿ ਨਹੀਂ, ਉਹ ਬਚਾਉਣਗੇ, ਤੇ ਉਹਨਾਂ ਦੀ ਮਿਹਰ ਨਾਲ ਚਲੋ ਅੱਜ ਉਹ ਤੁਰੇ ਫਿਰਦੇ ਆ। ਬਾਕੀ ਜੋ ਵੀ ਪ੍ਰੋਬਲਮ ਆ, ਬਾਬਾ ਜੀ ਆਪੇ ਠੀਕ ਕਰ ਦੇਣਗੇ।
ਤੇ ਲੋਕਾਂ ਦਾ ਕਿੱਦਾਂ ਰਿਸਪੌਂਸ ਮਿਲ ਰਿਹਾ? ਆਂਦੇ ਲੋਕੀ ਖਾਣ ਪੀਣ ਆਉਂਦੇ, ਕਿੱਦਾਂ ਵਧੀਆ ਰਿਸਪੌਂਸ ਮਿਲਦਾ ਲੋਕਾਂ ਦਾ?
ਹਾਂਜੀ, ਕੁਛ ਹੱਦ ਤੱਕ। ਹਜੇ ਕਸਟਮਰ ਬਹੁਤ ਘੱਟ ਆ, ਪਰ ਜੋ ਵੀ ਆਉਂਦੇ ਆ ਵਧੀਆ ਉਹਨਾਂ ਦਾ ਰਿਸਪੌਂਸ ਆ।
ਤੇ ਇਹ ਸਮਾਨ ਖੁਦ ਬਣਾਉਂਦੇ ਹੋ, ਕੀ ਕੀ ਬਣਾ ਲੈਂਦੇ, ਕੀ ਕੀ ਇੱਥੇ?
ਹਾਂਜੀ, ਮੈਂ ਸਾਰਾ ਸਮਾਨ ਖੁਦ ਹੀ ਰੈਡੀ ਕਰਦੀ ਹਾਂ। ਮੇਰੇ ਕੋਲ ਨਿਊਡਲਸ ਹੁੰਦੇ ਆ, ਬਰਗਰ ਹੁੰਦੇ ਆ, ਸਪਰਿੰਗ ਰੋਲ ਆ, ਡਰੈਗਨ ਰੋਲ ਆ, ਰੈੱਡ ਪਾਸਤਾ, ਵਾਈਟ ਪਾਸਤਾ।
ਅੱਛਾ, ਪਾਸਤਾ ਵੀ ਬਣਾ ਲੈਂਦੇ?
ਹਾਂਜੀ।
ਤੇ ਇਹ ਜਿਹੜਾ ਕੰਮ ਹੈ ਖੁਦ ਸਿੱਖਿਆ ਵਾ ਕਿ ਹਸਬੰਡ ਨੇ ਸਿਖਾਇਆ ਸੀ, ਕਿਸ ਤਰ੍ਹਾਂ?
ਨਹੀਂ ਨਹੀਂ, ਮੈਂ ਪਹਿਲਾਂ ਰੈਸਟੋਰੈਂਟ 'ਚ ਕੋਰਸ ਕੀਤਾ ਹੈ, ਕੁਕਿੰਗ ਕੋਰਸ ਕੀਤਾ ਹੈ। ਮੈਂ ਰੈਸਟੋਰੈਂਟ ਦੇ ਵਿੱਚ ਕੰਮ ਵੀ ਕੀਤਾ ਹੋਇਆ ਵਾ। ਉਹਨਾਂ ਦੇ ਹਸਬੰਡ ਦੇ ਐਕਸੀਡੈਂਟ ਹੋਣ ਤੋਂ ਪਹਿਲਾਂ ਮੈਂ ਰੈਸਟੋਰੈਂਟ 'ਚ ਹੀ ਕੰਮ ਕਰਦੀ ਸੀ, ਪਰ ਬਾਅਦ ਵਿੱਚ ਫਿਰ ਜਦੋਂ ਉਹਨਾਂ ਦਾ ਐਕਸੀਡੈਂਟ ਹੋ ਗਿਆ, ਜੌਬ ਮੇਰੇ ਲਈ ਕਰਨੀ ਔਖੀ ਹੋ ਗਈ, ਘਰ ਦਾ ਵੀ ਦੇਖਣਾ ਸੀਗਾ, ਫਿਰ ਮੈਂ ਖੁਦ ਹੀ ਸ਼ੁਰੂ ਕਰ ਲਿਆ ਕੰਮ।